ਹੋ ਜੀ ਪਹਿਲਾਂ ਤਾਂ ਮarre ਕੇ zoom ਕਰਕੇ ਦਿਖਾਣਾ ਕਿ ਐਂ ਲੱਗਦਾ ਕਿ ਕਿਵੇਂ ਜਿਹੜੀ ਜਲਾਲਾਬਾਦ ਦੀਆਂ ਸੜਕਾਂ ਸਮੁੰਦਰ ਬਣੀਆਂ ਐ ਐਮ ਐਲ اے ਜਲਾਲਾਬਾਦ ਗੋਲਦੀ ਕੰਬੋਜ ਦਾ ਘਰ ਆ ਸਾਹਮਣੇ ਤੇ ਘਰ ਦੇ ਬਾਹਰ ਖੜੇ ਐ ਐਮ ਐਲ اے ਸਾਹਿਬ ਦੀ ਵੀਡੀਓ ਦੇਖ ਰਿਆ ਸੀਗੇ ਕਿ ਕਹਿੰਦੇ ਜੀ ਕਬਾਇੀ ਦੀ ਸੜਕ ਨਹੀਂ ਬਣਾਉਣੀ ਜਾਂ ਕਬਾਇ ਦੇ ਵਿੱਚ ਪਾਣੀ ਖੜਾ ਜਾਂ ਫਲਾਣਾ ਠੀਕ ਐ ਕੁਦਰਤੀ ਆਫਤ ਐ ਇਹ ਤੁਹਾਡੇ ਜਿੱਥੇ ਤੁਸੀਂ ਸ਼ਹਿਰ 'ਚ ਰਹਿੰਦੇ ਹੋ ਕੋਥੋਂ ਨਹੀਂ ਆ ਸੜਕਾਂ ਨਹੀਂ ਤੁਸੀਂ ਕਰਕੇਵੇਂ ਲੋਕ ਖੱਜਲ ਹੋ ਰਿਹਾ ਕਿਵੇਂ ਮੋਟਰਸਾਈਕਲਾਂ ਦੇ ਵਿਚਾਰੇ ਗਰੀਬ ਲੋਕ ਆ ਪਹਿਲਾਂ ਸਵੇਰੇ ਸਾਰਾ ਦਿਨ ਇੱਥੇ ਟਰੱਕ ਫਸਿਆ ਰਿਹਾ ਥੋਕਲੇ ਬਾਅਦ ਇਹ ਸਦਾ ਦੇ ਨਾ ਕਰੋ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨਲਾਕੀ ਕਾਰਨ ਕਿ ਤੁਸੀਂ ਕਿਹਾ ਸੀ 250 ਕਰੋੜ ਅਸੀਂ ਬਜਟ ਰੱਖਿਆ ਡਰੇਨਾਂ ਸਾਫ ਕਰਤੀਆਂ ਨਹਿਰਾ ਸਾਫ ਕਰਤੀਆਂ ਸੇਮ ਨਾਲੇ ਸਾਫ ਕਰਤੇ ਬੰਨ ਪੱਕੇ ਕਰਤੇ ਤੇ ਕਿਵੇਂ ਅੱਜ ਸਾਰਾ ਪੰਜਾਬ ਰੋੜਦਾ ਪਿਆ ਬੱਕਰੀਆਂ ਮੁਰਗੀਆਂ ਤੇ ਕੱਦੂ ਦੇ ਪੈਸੇ ਦੇਣ ਵਾਲੇ ਮੁੱਖ ਮੰਤਰੀ ਅੱਜ ਸਵਾਲਾਂ ਦਾ ਜਵਾਬ ਦੇਣ ਤੋਂ ਵੀ ਭੱਜਦੇ ਆ ਤੇ ਆਹ ਵੇਖੋ ਐਮਐਲਏ ਸਾਹਿਬ ਤਾਂ ਗੋਲਡੀ ਕੀ ਮਾਰਾ ਜਿਹਾ ਦੇ ਘਰ ਦੇ ਕੋਲ ਕੋਈ ਵਰਮਾ ਮੁੰਮਾ ਲਾ ਦੋ ਕੋਈ ਥੋੜਾ ਬਹੁਤਾ ਕੋਈ ਮੋਟਰ ਲਾ ਲੂ ਕਿ ਇੱਕੋ ਤਾਂ ਕਢਾ ਦੋ ਵੀ ਲੋਕ ਵਿਚਾਰੇ ਉਹ ਜਿਵੇਂ ਉਹ ਵਿਚਾਰੀ ਭੈਣ ਜਿਹੜੀ ਨੇ ਲਾਦਾ ਸਕੂਟਰ ਚਲਾਈ ਜਾਂ ਮੋਟਰਸਾਈਕਲ ਆਲੇ ਦੇਖੋ ਥੋੜਾ ਜਿਆ ਅਸੀਂ ਜਨਾਲਾਪਾਦ ਥ੍ਰੀ ਕੱਕਲੀਆਂ ਫੋਟੋਆਂ ਦੇ ਦੇਖੇ ਸੀ ਗੱਲ ਨਾ ਕਰੀਏ ਤੁਸੀਂ ਸਰਕਾਰ 'ਚ ਬੈਠੇ ਹੋ ਤੁਸੀਂ ਆਪੋਜੀਸ਼ਨ 'ਚ ਨਹੀਂ ਹੋ ਤੇ ਜੇ ਸਰਕਾਰ ਵਾਲਾ ਫਰਜ਼ ਨਿਭਾਓ ਠੀਕ ਹੈ ਜਿਹੜੇ ਐਮਪੀ ਦੇ ਕਰਤੱਵ ਹੁੰਦੇ ਉਹ ਐਮਪੀ ਦੇ ਹੁੰਦੇ ਆ ਜੋ ਕੁਭੈਰ ਸਾਹਿਬ ਨੂੰ ਕਰਨਾ ਚਾਹੀਦਾ ਉਹ ਕਰੀ ਜਾਂਦੇ ਆ ਪਰ ਜਿਹੜੀ ਗੱਲ ਢੋਡੀ ਸਰਕਾਰ ਹੈ ਤੁਸੀਂ ਇੱਥੋਂ ਦੇ ਵਿਧਾਇਕ ਤੁਸੀਂ ਆਦੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ ਇਸ ਕਰਕੇ ਜ਼ਿੰਮੇਵਾਰੀ ਸਮਝੋ ਜਲਾਨਾਪੁਰ ਰੋਲਦਾ ਪਿਆ ਸਾਰੀਆਂ ਗਲੀਆਂ ਜਿਵੇਂ ਪਾਣੀ ਖੜਾ ਕੋਈ ਇਥੇ ਕੋਸ ਪ੍ਰਬੰਧ ਮੈਂ